ਪਿਆਰੇ ਦੋਸਤੋ, G Asia Worldwide YouTube channel ਤੇ ਤੁਹਾਡਾ ਫੇਰ ਤੋਂ ਸਵਾਗਤ ਹੈ। ਅੱਜ ਤੁਹਾਨੂੰ ਪਤਾ ਹੈ ਕਿ ਏਸੀ ਮਾਰਕੀਟ ਲੁਧਿਆਣਾ ਆਪਾਂ ਆਏ ਸੀ ਤੇ ਉੱਥੋਂ ਮੈਂ ਲੰਘ ਰਿਹਾ ਸੀਗਾ, ਉੱਥੇ ਇੱਕ j p Punjabi ਲਿਖਿਆ ਦੇਖਿਆ। ਉਹਨਾਂ ਦਾ ਲੋਗੋ ਦੇਖ ਕੇ ਬੜਾ ਮੈਂ ਅਟਰੈਕਟ ਹੋਇਆ, ਬਹੁਤ ਹੀ ਸੋਹਣਾ ਲੋਗੋ j p Punjabi ਦਾ। ਤੇ ਉੱਥੇ ਜਦੋਂ ਮੈਂ ਆਇਆ ਤੇ ਦੇਖਿਆ ਬਹੁਤ ਸੋਹਣੇ ਸੋਹਣੇ ਟਾਈਟਲ ਲਿਖੇ ਹੋਏ ਨੇ, ਸਲੋਗਨਸ ਲਿਖੇ ਹੋਏ ਨੇ, ਪੰਜਾਬੀ ਆ ਗਏ ਹੋਏ, ਨਾਨੀ ਘਰ ਜਾਵਾਂਗੇ, ਮੋਟੇ ਹੋ ਕੇ ਆਵਾਂਗੇ, ਦਾਦੂ ਮੇਰੀ ਜਾਨ ਦਾਦੀ ਨਾਲ ਜਹਾਨ, ਊੜਾ ਆੜਾ। ਮੈਨੂੰ ਫੀਲ ਹੋਇਆ ਕਿ ਇਹ ਸ਼ਾਇਦ ਪੰਜਾਬੀ ਕਲਚਰ ਨੂੰ ਪ੍ਰਮੋਟ ਕਰਦੇ ਨੇ ਬਹੁਤ ਜ਼ਿਆਦਾ, ਤੇ ਇਸ ਲਈ ਆਪਾਂ ਨੂੰ ਵੀ ਪੰਜਾਬੀ ਮਾਂ ਬੋਲੀ ਦੀ ਸੇਵਾ ਲਈ ਇਹਨਾਂ ਨਾਲ ਗੱਲਬਾਤ ਜ਼ਰੂਰ ਕਰਨੀ ਚਾਹੀਦੀ ਹੈ। ਆਪਾਂ ਦੇਖਦੇ ਹਾਂ ਇੱਥੇ ਆਪਾਂ ਨੂੰ ਕੌਣ ਮਿਲਦਾ ਤੇ ਸ਼ਾਪ ਦੇ ਵਿੱਚ। ਸਤਿ ਸ਼੍ਰੀ ਅਕਾਲ ਮੈਮ। ਹੋਰ ਮੈਮ ਠੀਕ ਠਾਕ ਜੀ? ਤੇ ਮੈਮ ਇਹ ਜਿਸ ਤਰ੍ਹਾਂ ਮੈਂ ਤੁਹਾਡੀ ਸ਼ਾਪ ਤੇ ਦੇਖਿਆ j p Punjabi, ਇਹ ਕਿਸ ਕਰਕੇ ਨਾਮ ਰੱਖਿਆ j p Punjabi? ਹਾਂਜੀ, ਅੱਛਾ ਜੀ, ਹਾਂਜੀ।
ਪੰਜਾਬੀ ਨੂੰ ਪ੍ਰਮੋਟ ਕਰਨ ਵਾਸਤੇ ਰੱਖਿਆ।
ਪੰਜਾਬੀ ਮਾਂ।
ਪੰਜਾਬੀ ਨੂੰ ਪ੍ਰਮੋਟ ਕਰਨ ਵਾਸਤੇ ਰੱਖਿਆ ਜੀ।
ਨਹੀਂ, ਜੇ ਪੀ ਤੁਹਾਡਾ ਆਪਣਾ ਨਾਮ ਹੈ ਭਾਜੀ?
ਜੀ ਹਾਂਜੀ, ਮੇਰਾ ਨਾਂ ਜੀ ਜੇ ਪੀ ਸਿੰਘ, ਜੇ ਪੀ ਸਿੰਘ ਮੇਰਾ ਨਾਂ ਜੀ।
ਕੀ ਹੈ ਜੀ ਫੁੱਲ ਨੇਮ ਕੀ ਹੈ ਤੁਹਾਡਾ?
ਜਤਿੰਦਰਪਾਲ ਸਿੰਘ।
ਜਤਿੰਦਰਪਾਲ ਸਿੰਘ ਜੀ ਨੇ। ਦੇਖੋ, ਜਤਿੰਦਰਪਾਲ ਸਿੰਘ ਜੀ ਨੇ ਨਾਲ ਪੰਜਾਬੀ ਲਾਤਾ। ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਆਪਾਂ ਜਿਹੜੇ ਹਿੰਦੂ ਆ ਜਾਂ ਸਿੱਖ ਆ ਜਾਂ ਕੋਈ ਵੀ ਕਲਚਰ ਦੇ ਆ, ਜੇ ਆਪਾਂ ਆਪਣੇ ਨਾਲ ਪਿੱਛੇ ਪੰਜਾਬੀ ਸਲੋਗਨ ਲਾਣਾ ਸ਼ੁਰੂ ਕਰ ਦਈਏ ਉਹ ਜ਼ਿਆਦਾ ਅੱਛਾ ਹੈ। ਠੀਕ ਕਹਿ ਰਹੇ ਮੈਮ, ਹੈ ਨਾ? ਜੇ ਆਪਣਾ ਕੌਰ ਜਾਂ ਸਿੰਘ ਦੇ ਨਾਲ ਆਪਾਂ ਪੰਜਾਬੀ ਵੀ ਲਾਣਾ ਸ਼ੁਰੂ ਕਰ ਦਈਏ। ਤੇ ਮੈਮ ਤੁਸੀਂ ਇਹ ਕਿਸ ਤਰ੍ਹਾਂ ਕਿ ਇਹਨਾਂ ਦੇ ਵਾਈਫ ਹੋ ਜਿਹੜੇ ਓਨਰ ਹੈ, ਤੇ ਤੁਸੀਂ ਇਹ ਇਸ ਦੁਕਾਨ ਤੇ ਪੂਰੀ ਸੇਵਾ ਨਿਭਾ ਰਹੇ ਹੋ। ਮੈਂ ਕਈ ਵਾਰ ਲੰਘਿਆ ਇੱਥੋਂ, ਤੁਹਾਨੂੰ ਦੇਖਦਾ ਮੈਂ ਇੱਥੇ। ਤੇ ਜਿਹੜੀ ਡਿਜ਼ਾਈਨਿੰਗ ਵਗੈਰਾ t shirts ਤੇ ਹੋਰ ਚੀਜ਼ਾਂ ਤੇ, ਇਹ ਤੁਹਾਡੀ ਕਾਰਡ ਹੈ ਜਾਂ ਇਹਨਾਂ ਦੀ ਹੈ?
ਨਹੀਂ, ਉਹ ਸਾਰੀ ਇੱਧਰ ਕ੍ਰੈਡਿਟ ਸਾਰਾ।
ਸਾਰਾ ਕ੍ਰੈਡਿਟ ਉਹਨਾਂ ਦਾ ਹੀ ਹੈ। ਠੀਕ ਹੈ ਜੇਪੀ ਜੀ, ਇਹ ਦੇਖੋ ਅੱਜ ਅੱਜ ਪਹਿਲੀ ਵਾਰ ਹੋਇਆ ਕਿ ਕੋਈ ਲੇਡੀ ਨੇ ਸਾਰਾ ਕ੍ਰੈਡਿਟ ਆਪਣੇ ਹਸਬੈਂਡ ਨੂੰ ਦਿੱਤਾ। ਫਸਟ ਟਾਈਮ ਮੈਂ ਸੁਣਿਆ ਇਹ ਗੱਲ। ਅੱਜ ਕੱਲ੍ਹ ਤਾਂ ਲੋਕ ਡਰਨ ਬੜਾ ਲੱਗੇ।
ਨਹੀਂ, ਮਿਲ ਜੁਲ ਕੇ ਕਰਦੇ ਅਸੀਂ ਕੰਮ, ਸਾਰਾ ਕੰਮ ਮਿਲ ਜੁਲ ਕੇ ਕਰਦੇ।
ਹਾਂਜੀ ਹਾਂ, ਹੁਣ ਬਣੀ ਹੈ ਗੱਲ ਕਿ ਤੁਸੀਂ ਤੁਸੀਂ ਕਹੋ ਕਿ ਮੈਮ ਵੀ ਸਾਥ ਦੇ ਰਹੇ ਨੇ ਤਾਂ ਮਜ਼ਾ ਆਇਆ, ਨਹੀਂ ਤੁਸੀਂ ਡੋਲੇ ਜਿਹੇ ਐਵੇਂ ਫਰਕਾਣ ਲੱਗੇ ਸੀਗੇ ਕਿ ਮੈਂ ਹੀ ਕਰਦਾ ਇਕੱਲਾ ਹੀ, ਹੈ ਨਾ?
ਮੈਂ ਨਹੀਂ ਕਰਦਾ ਇਕੱਲਾ, ਕਰੈਕਸ਼ਨਾਂ ਸਾਰੀ ਇਹੀ ਕਰਦੀ ਹੈ।
ਅੱਛਾ, ਤੁਹਾਡੀ ਪੰਜਾਬੀ ਥੋੜ੍ਹੀ ਜਿਹੀ ਢਿੱਲੀ ਹੈ।
ਹਾਂ,
ਹੈਂ?
ਨਹੀਂ, ਪੰਜਾਬੀ ਢਿੱਲੀ ਨਹੀਂ, ਪੰਜਾਬੀ 'ਚ ਵੀ ਕਈ ਵਰਡ ਇੱਦਾਂ ਦੇ ਹੁੰਦੇ ਆ ਜਿਹੜੇ ਆਪਾਂ ਸਹੀ ਬੋਲਣ ਨੂੰ ਸਹੀ ਲੱਗਦੇ ਆ।
ਗੁਰਮੁਖੀ ਗੁਰਮੁਖੀ ਦੇ ਵਿੱਚ ਬੜੇ ਜਿਹੜੇ ਆਪਾਂ ਬੋਲਦੇ ਅਲੱਗ ਆ, ਲੇਕਿਨ ਉਹਦੇ ਲਿਖਣ ਦੇ ਵਿੱਚ ਹਾਂ, ਤੇ ਈਵਨ ਕਿ ਜਦੋਂ ਪ੍ਰਿੰਟਿੰਗ ਦੇ ਵਿੱਚ ਹੈ ਤਾਂ ਹੋਰ ਡਿਫਰੈਂਟ ਹੋ ਜਾਂਦੇ ਆ।
ਹਾਂ, ਜਦੋਂ ਲਿਖਣੇ ਜਾਂਦੇ ਉਦੋਂ ਹੋਰ ਹੋ ਜਾਂਦੇ ਉਹਨਾਂ ਦਾ, ਉਹਦੇ ਤੇ ਉਹਦੀ ਕਰੈਕਸ਼ਨ ਹੁੰਦੀ ਹੈ।
ਤੁਸੀਂ ਇਹ ਕੰਮ ਕਦੋਂ ਸਟਾਰਟ ਕੀਤਾ ਜੇਪੀ ਜੀ?
ਮੈਨੂੰ ਹੋ ਗਏ ਜੀ ਪੰਦਰਾਂ ਸੋਲਾਂ ਸਾਲ ਹੋ ਗਏ ਇਕੱਲੀ ਪੰਜਾਬੀ t shirt ਇੱਕ ਵਰਕ।
ਤੇ ਅੱਛਾ, ਉਸ ਤੋਂ ਪਹਿਲਾਂ ਤੁਸੀਂ t shirt ਸੇਲ ਕਰਦੇ ਸੀ?
ਹਾਂਜੀ, ਉਸ ਤੋਂ ਬਾਅਦ।
ਕੱਲੀਆਂ t shirts ਆਮ ਸੀ।
ਹੂੰ
ਫਿਰ ਇਹ ਮਾਈਂਡ ਦੇ ਵਿੱਚ ਤੁਹਾਡੇ ਆਈਡੀਆ ਕਿੱਥੋਂ ਆ ਗਿਆ ਕਿ ਇੰਨੀ ਵੱਡੀ ਗੱਲ ਇਹ ਇੱਕ ਆਈਡੀਆ, ਔਰ ਪੂਰੀ ਦੁਨੀਆ ਦੇ ਵਿੱਚ ਤੁਹਾਡੀ ਇਹ ਗੱਲ ਨਾਮ ਵੀ ਛਾ ਗਿਆ ਹੁਣ ਤਾਂ?
ਹੂੰ ਬਸ ਮਹਾਰਾਜ ਦੀ ਕਿਰਪਾ ਹੈ ਜੀ, ਜਿੱਥੇ ਰੱਖਣਾ ਹੈ ਉਹਨੇ ਉੱਥੇ ਹੀ ਰੱਖਣਾ।
ਨਹੀਂ,
ਬਾਕੀ ਜਿਹੜੀ ਇਹ ਨਾਮ ਦੀ ਗੱਲ ਹੈ ਕਿ ਪੰਜਾਬੀ ਨੂੰ ਖਦੇੜਨ ਵਾਲੇ ਬੜੇ ਆ ਗਏ।
ਹਾਂ,
ਸਕੂਲਾਂ 'ਚ ਵੀ ਪੰਜਾਬੀ ਨਹੀਂ ਪੜ੍ਹਾਈ ਜਾਂਦੀ।
ਠੀਕ ਹੈ ਜੀ।
ਬੱਚੇ, ਛੋਟੇ ਛੋਟੇ ਬੱਚੇ ਜਿਹੜੇ ਫਸਟ ਸੈਕਿੰਡ ਵਾਲੇ ਵੀ ਹਿੰਦੀ 'ਚ ਗੱਲ ਕਰਦੇ ਆ।
ਜੀ, ਚਾਹੁੰਦੇ ਆ ਪੇਰੈਂਟਸ ਵੀ ਇਹੀ ਚਾਹੁੰਦੇ ਆ ਵੀ ਸਾਡੇ ਬੱਚੇ ਹਿੰਦੀ ਜਾਂ ਇੰਗਲਿਸ਼ 'ਚ ਗੱਲ ਕਰਨ।
ਫਿਰ ਉਹ ਪੇਰੈਂਟਸ ਵੀ ਇਹੀ ਚਾਹੁੰਦੇ ਆ ਕਿ ਹਿੰਦੀ ਹਿੰਦੀ ਬੋਲ ਕੇ ਬੱਚਾ ਜ਼ਿਆਦਾ ਮਤਲਬ ਕੁਆਲੀਫਾਈਡ ਲੱਗਦਾ ਉਹਨਾਂ ਨੂੰ, ਪਰ ਪੰਜਾਬੀ ਭਾਸ਼ਾ ਜਿਹੜੀ ਹੈਗੀ ਆ ਉਹਨੂੰ ਭੁੱਲਦੇ ਜਾ ਰਹੇ ਆ।
ਹਾਂ, ਲੇਕਿਨ ਇਹ ਬਹੁਤ ਵੱਡਾ ਝੂਠ ਹੈ ਕਿ ਕੋਈ ਹੋਰ ਲੈਂਗੁਏਜ ਬੋਲ ਕੇ ਕੋਈ ਮਹਾਨ ਬਣ ਜਾਏਗਾ। ਕਹਿੰਦੇ ਜੇ
ਪੰਜਾਬੀ ਭਾਸ਼ਾ ਦੀ ਕੋਈ ਮਤਲਬ ਕਿ ਮੇਲ ਨਹੀਂ ਹੈਗਾ, ਇਹਦੇ ਵਰਗੀ ਕੋਈ ਭਾਸ਼ਾ ਨਹੀਂ।
ਜੇ ਕੋਈ ਨਾਲੇ ਕਹਿੰਦੇ ਜੇ ਲੈਂਗੁਏਜ ਮਰ ਗਈ ਤਾਂ ਉਹ ਕੌਮ ਹੀ ਮਰ ਗਈ, ਹੈ ਨਾ?
ਹੂੰ ਹਾਂ, ਜੇ ਮਾਤ ਭਾਸ਼ਾ ਹੀ ਮਰ ਗਈ ਤੇ ਫਿਰ ਕੌਮ ਹੀ ਮਰ ਗਈ ਨਾ।
ਕੌਮ ਹੀ ਮਰ ਗਈ ਉਹ ਵਾਲੀ। ਤੇ ਤੁਸੀਂ ਇਹ ਜਦੋਂ ਸੋਚਿਆ ਤਾਂ ਥੋੜੀ ਤੁਹਾਨੂੰ ਯਾਦ ਹੈ ਕੁਛ ਇਸ ਤਰ੍ਹਾਂ ਦੀ ਗੱਲ ਕਿ ਪਹਿਲੀ ਟੀ-ਸ਼ਰਟ ਕਿਹੜੀ ਬਣਾਈ ਸੀ ਤੇ ਉਹ 'ਤੇ ਕੀ ਸਲੋਗਨ ਸੀ?
ਪਹਿਲੀ ਟੀ-ਸ਼ਰਟ ਬੱਚੇ ਦੀ ਬਣਾਈ ਸੀ, ਨਾਨਕਿਆਂ ਦਾ ਸਭ ਤੋਂ ਪਿਆਰਾ ਦਾਦਕਿਆਂ ਦਾ ਅੱਖਾਂ ਦਾ।
ਅੱਛਾ, ਉਹ ਤੁਹਾਡੀ ਤੁਸੀਂ ਆਪਣੇ ਲਈ ਇਹ ਬਣਾ ਲਈ ਲੱਗਦਾ।
ਸਮਝ ਲਿਆ ਬਸ।
ਨਾਨਕਿਆਂ ਨਾਨਕਿਆਂ ਦਾ ਵੀ ਪਿਆਰਾ ਸੀ ਤੇ ਦਾਦਕਿਆਂ ਦਾ ਵੀ ਅੱਖਾਂ ਦਾ ਨਿਆਰਾ ਸੀ, ਹੈ ਨਾ? ਤੇ ਉਹ ਟੀ-ਸ਼ਰਟ ਕਿੰਨੀਆਂ ਕੁ ਬਣਾਈਆਂ ਤੇ ਕਿਵੇਂ ਰਿਸਪੌਂਸ ਕਿਵੇਂ?
ਪਤਾ ਨਹੀਂ, ਹੁਣ ਨਹੀਂ ਕੋਈ ਗਿਣਤੀ ਨਹੀਂ ਹੈਗੀ ਇਸ ਚੀਜ਼ ਦੀ।
ਨਹੀਂ, ਮਤਲਬ ਫਸਟ ਕਹਿ ਰਿਹਾ ਕਿ ਜਦੋਂ ਬਣਾਈਆਂ ਪੰਜਾਹ ਸੌ ਤੇ ਉਹ ਫਿਰ ਰਿਸਪੌਂਸ।
ਹੋਰ ਇੱਦਾਂ ਹੀ ਆ, ਚੱਲਦਾ ਰਹਿੰਦਾ ਕੰਮ। ਫਿਰ ਭਗਤ ਸਿੰਘ ਦੀਆਂ ਟੀ-ਸ਼ਰਟਾਂ ਬਣਾਈਆਂ, ਫਿਰ ਪੰਜਾਬ ਲਈ ਪੰਜਾਬ ਲਿਖਿਆ ਟੀ-ਸ਼ਰਟਾਂ ਬਣਾਈਆਂ, ਫਿਰ ਊੜਾ ਲਿਖਿਆ ਟੀ-ਸ਼ਰਟਾਂ ਬਣਾਈਆਂ।
ਇਹ ਤੁਹਾਡੇ ਮਾਈਂਡ ਦੇ ਵਿੱਚ ਕਿਵੇਂ ਆਉਂਦਾ ਹੈ ਕਿ ਆਪਾਂ ਊੜਾ ਆੜਾ ਲਿਖ ਕੇ ਜਾਂ ਆ ਪੰਜਾਬ ਦੀ ਮੈਂ ਇੱਕ ਟੀ-ਸ਼ਰਟ ਤੁਹਾਨੂੰ ਦਿਖਾ ਰਿਹਾ ਸੀ, ਮੈਨੂੰ ਬੜਾ ਅਟਰੈਕਟ ਕੀਤਾ ਇਸ ਟੀ-ਸ਼ਰਟ ਦੇ ਜਿਹੜੇ ਡਿਜ਼ਾਈਨ ਨੇ। ਆਹ ਦੇਖੋ, ਪੰਜਾਬ ਛਪਿਆ ਹੋਇਆ, ਬਹੁਤ ਹੀ ਅਟਰੈਕਟ ਕੀਤਾ ਇਸ ਚੀਜ਼ ਨੇ ਕਿ ਅਗਰ ਇਸ ਤਰ੍ਹਾਂ ਪੰਜਾਬ ਸਾਰੇ ਕਿਤੇ ਲਿਖਿਆ ਆਏਗਾ। ਆਹ ਦੇਖੋ, ਛੋਟਾ ਜਿਹਾ ਮੁੰਡਾ ਵੀ ਇੱਥੇ ਗੁਰਸਿੱਖ ਹੈ ਪੂਰਾ, ਹੈ ਨਾ?
ਹੂੰ ਹੂੰ
ਤੇ ਦੁਮਾਲਾ ਸਾਹਿਬ ਵਾਂਗੂ ਬੰਨਿਆ ਹੋਇਆ ਨੇ। ਤੁਸੀਂ ਤੁਸੀਂ ਵੀ ਇੱਥੇ ਕੰਮ ਕਰਦੇ ਹੋ, ਇਹਨਾਂ ਦੇ ਨਾਲ ਸਾਥ ਨਿਭਾਉਂਦੇ ਹੋ?
ਇਹ ਵੈ ਆਇਆ ਹੋਇਆ, ਵੈਸੇ ਆਇਆ ਹੋਇਆ।
ਅੱਛਾ, ਆਏ ਹੋਏ ਆ ਵੈਸੇ ਅੱਜ, ਹੈ ਨਾ?
ਹਾਂ ਹਾਂ।
ਤੇ ਆਹ ਦੇਖੋ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ ਵਾਲੀ ਟੀ-ਸ਼ਰਟ ਪਾ ਕੇ ਆਪਣੇ ਆਪ ਹੀ ਚੜ੍ਹਦੀ ਕਲਾ ਹੋ ਜਾਣੀ ਹੈ ਤੁਹਾਡੀ। ਆਹ ਦੇਖੋ ਕਿੰਨਾ ਸੋਹਣਾ ਪੰਜਾਬੀਅਤ, ਹੈ ਨਾ?
ਕਈ ਕਈ ਲੋਕ punjabi t shirt ਵੀ ਬਣਾਉਂਦੇ ਨੇ, ਪਰ ਉਹ ਬਹੁਤ ਹਲਕੀ ਕੁਆਲਿਟੀ ਦੀ ਬਣਾਉਂਦੇ ਨੇ।
ਹਾਂਜੀ, ਹਾਂ, ਤੁਹਾਡੀ ਕੁਆਲਿਟੀ ਤਾਂ ਬਹੁਤ
ਜਿਹਨੇ ਜਿਨ੍ਹਾਂ ਨੇ ਹਲਕੀ ਕੁਆਲਿਟੀ ਦੀ ਬਣਾਉਂਦੇ ਨੇ, ਉਹ ਮਤਲਬ ਉਸ ਹਿਸਾਬ ਨਾਲ ਰੇਟ ਲੈਂਦੇ ਆ।
ਜੀ,
ਅਸੀਂ ਚੀਜ਼ ਨੂੰ ਕੁਆਲਿਟੀ ਨਾਲ ਬਣਾਉਂਦੇ ਹਾਂ ਅਤੇ ਕੁਆਲਿਟੀ ਨਾਲ ਹੀ ਵੇਚਦੇ ਹਾਂ।
ਰੇਟ ਵੀ ਫੇਰ ਵੀ ਘੱਟ ਹੈ।
ਉਹ ਰੇਟ ਤਾਂ ਚਲੋ ਠੀਕ ਆ, ਜਾਇਜ਼ ਰੇਟ ਲੈਂਦੇ, ਅਸੀਂ ਨਜਾਇਜ਼ ਨਹੀਂ ਲੈਂਦੇ ਕਿਸੇ ਕੋਲੋਂ ਵੀ ਰੇਟ।
ਹਾਂ
ਜਿੱਦਾਂ ਦੀ ਅਸੀਂ ਚੀਜ਼ ਬਣਾਉਂਦੇ ਹਾਂ, ਉੱਦਾਂ ਦੀ ਕੋਈ ਬਣਾਉਂਦਾ ਵੀ ਨਹੀਂ ਨਾ ਛੇਤੀ ਕਿਤੇ।
ਜੀ, ਇਹ ਸਾਰੇ ਡਿਜ਼ਾਈਨ ਜਿਹੜੇ ਤੁਸੀਂ ਦਿਖਾ ਰਹੇ ਹੋ, ਸਾਰੇ ਤੁਹਾਡੇ ਆਪਣੇ ਬਣਾਏ ਆ?
ਸਾਰੇ ਹੀ ਆਪਣੇ ਬਣਾਏ ਆ ਜੀ ਡਿਜ਼ਾਈਨ, ਕੋਈ ਬਾਹਰੋਂ ਨਹੀਂ ਲੈਂਦੇ ਅਸੀਂ ਡਿਜ਼ਾਈਨ।
ਅੱਛਾ, ਤੇ ਕਿੰਨੇ ਕੁ ਡਿਜ਼ਾਈਨ ਹੋਣੇ ਆ ਇਸ ਟਾਈਮ ਆਪਣੇ ਕੋਲ?
ਕੋਈ ਗਿਣਤੀ ਨਹੀਂ ਹੈ, ਸੌ ਦੋ ਸੌ ਡਿਜ਼ਾਈਨ ਤਾਂ ਹੋਏਗਾ ਹੀ ਘੱਟੋ ਘੱਟ।
ਅੱਛਾ, ਗਿਣਤੀ ਵੀ ਨਹੀਂ ਕਰਦੇ। ਇਹ ਸਭ ਤੋਂ ਵੱਧ ਡਿਜ਼ਾਈਨ ਸਿੰਗਰਾਂ ਦਾ ਬੜਾ ਕਰੇਜ਼ ਹੈ, ਹੈ ਨਾ ਜੀ? ਆਹ ਆਹ ਦੇਖੋ।
ਉਹ ਇਹ ਦਿਲਜੀਤ ਦੋਸਾਂਝ, ਸਿੱਧੂ ਮੂਸੇਵਾਲਾ, ਜਿਹੜਾ ਵੀ ਕਰਨ ਔਜਲਾ, ਜਿਹੜੇ ਡਿਜ਼ਾਈਨ ਕਹਿੰਦੇ, ਅਸੀਂ ਕਸਟਮਾਈਜ਼ ਕਰਕੇ ਦਿੰਦੇ ਹਾਂ ਲੋਕਾਂ ਨੂੰ।
ਅੱਛਾ, ਇਹ ਲੋਕ ਮੰਗਦੇ ਆ ਹੈ ਜੀ ਵੀ ਕਿ ਦਲਜੀਤ ਬਣਾ ਕੇ ਦਿਓ ਸਾਨੂੰ।
ਜਿਹੜੀ ਮਰਜ਼ੀ ਚੀਜ਼ ਕਸਟਮਾਈਜ਼ ਕਰਾ ਲਓ। ਹਾਂਜੀ, ਇਹ ਐਨ ਆਰ ਆਈ ਭਰਾ ਮੰਗਦੇ ਆ, ਬੱਚੇ ਜਿਹੜੇ ਬਾਹਰ ਗਏ, ਜਿਹਨਾਂ ਨੂੰ ਪੰਜਾਬੀ ਘੱਟ ਆਉਂਦੀ ਹੈ, ਉਹ ਵੀ ਜ਼ਿਆਦਾ ਜ਼ਿਆਦਾਤਰ ਪੰਜਾਬੀ।
ਇਹ ਸ਼ਾਇਦ ਸ਼ੋਜ਼ ਵਗੈਰਾ ਤੇ ਵੀ ਪਾਉਂਦੇ ਹੋਣਗੇ, ਹੈ ਨਾ?
ਹਾਂਜੀ ਹਾਂਜੀ, ਸ਼ੋਜ਼ ਤੇ ਹੀ ਪਾਉਂਦੇ।
ਹਾਂ, ਤੇ ਜਿਸ ਤਰ੍ਹਾਂ ਕਿ ਤੁਸੀਂ ਇਹ ਇਹ ਸ਼ਾਪ ਇੱਕ ਤੁਹਾਡੀ, ਪਰ ਮੈਂ ਦੇਖਿਆ ਕਿ ਇੰਸਟਾਗ੍ਰਾਮ ਤੇ ਹੋਰ ਜਗ੍ਹਾ ਤੁਹਾਡੀਆਂ ਹੋਰ ਵੀ ਸ਼ਾਪਸ ਹੈ ਗਈ।
ਹਾਂਜੀ ਹਾਂਜੀ, ਇੱਕ ਜਲੰਧਰ ਹਾਈਵੇ ਤੇ ਈਸਟਵੁੱਡ ਵਿਲੇਜ ਹੈਗੀ ਆ, ਸੱਠ ਸੱਤ ਜਲੰਧਰ ਹਾਈਵੇ ਹਵੇਲੀ ਦੇ ਨਾਲ ਈਸਟਵੁੱਡ ਵਿਲੇਜ, ਉੱਥੇ ਵੀ।
ਅੱਛਾ ਜੀ, ਤੇ ਹੋਰ ਜੀ?
ਹੋਰ ਅਸੀਂ ਬਾਕੀ ਸਾਰਾ ਮਾਲ ਕਸਟਮਾਈਜ਼ ਕਰਕੇ ਬਾਹਰ ਹੀ ਭੇਜਦੇ ਹਾਂ ਸੰਗਤ ਦੋ ਬ੍ਰਾਂਚਸ ਮੇਨ ਦੋ ਹੀ ਨੇ।
ਅੱਛਾ, ਇਸ ਟਾਈਮ ਤੁਹਾਡੀਆਂ ਦੋ ਬ੍ਰਾਂਚਿਸ ਹੀ ਹੈ ਮੇਨ? ਅੱਛਾ, ਤੇ ਫਰੈਂਚਾਈਜ਼ੀ ਲਈ ਵੀ ਲੋਕ ਕਹਿੰਦੇ ਹੋਣੇ ਹੁਣ ਤਾਂ ਦੇਸ਼ਾਂ ਵਿਦੇਸ਼ਾਂ 'ਚ?
ਫਰੈਂਚਾਈਜ਼ ਦੇ ਵਿੱਚ ਕਾਫੀ ਆਫਰ ਆ ਰਹੀਆਂ ਨੇ, ਹੁਣ ਅੱਗੋਂ ਚੱਲ ਰਹੀ ਹੈ ਪ੍ਰੋਸੈਸ, ਜਿਹਦੇ ਤੇ ਗੱਲ ਹੋਏਗੀ ਉੱਥੇ ਕਰਾਵਾਂਗੇ ਸ਼ੁਰੂ।
ਅੱਛਾ, ਤੇ ਹੁਣ ਤੁਹਾਡੇ ਤੋਂ ਡਾਇਰੈਕਟਲੀ ਮੰਗਾਉਂਦੇ ਆ ਲੋਕ, ਹੈ ਨਾ?
ਹਾਂਜੀ, ਡਾਇਰੈਕਟਲੀ ਤਾਂ ਬਾਹਰ ਦੇ ਲੋਕ ਵੀ ਮੰਗਾ ਲੈਂਦੇ ਆ, ਜਿਹੜੇ ਦੁਕਾਨਦਾਰ ਵੀ ਹੈਗੇ ਅੱਛੇ ਦੁਕਾਨਦਾਰ, ਉਹਨਾਂ ਨੂੰ ਵੀ ਅਸੀਂ ਸਪਲਾਈ ਕਰਦੇ ਹਾਂ ਅਸੀਂ ਗੱਲ।
ਅੱਛਾ, ਪੂਰਾ ਪੰਜਾਬ ਜਾਂ ਆਊਟ ਆਫ ਸਟੇਟ ਵੀ ਜਾਂਦੀ ਹੈ?
ਆਊਟ ਆਫ ਸਟੇਟ ਵੀ ਜਾਂਦੀ ਹੈ।
ਅੱਛਾ ਜੀ, ਤੇ ਜਿਸ ਤਰ੍ਹਾਂ ਕਿ j p punjabi ਤੁਸੀਂ ਦੱਸਿਆ ਸੌ ਡੇਢ ਸੌ ਡਿਜ਼ਾਈਨ ਹੁੰਦੇ ਹੋਣਗੇ, ਇਹ ਡਿਜ਼ਾਈਨ ਲਗਾਤਾਰ ਚੇਂਜ ਹੁੰਦੇ ਰਹਿੰਦੇ ਆ, ਨਵੇਂ ਬਣਦੇ?
ਹਾਂਜੀ, ਨਵੇਂ ਬੰਦੇ ਰਹਿੰਦੇ ਆ, ਕੁਛ ਜਿਹੜੇ ਨਹੀਂ ਚੱਲਦੇ ਉਹਨੂੰ ਬੰਦ ਕਰਕੇ ਦੁਬਾਰਾ ਨਵੇਂ ਬਣਾ ਦਈਏ।
ਅੱਛਾ, ਇਸ ਤਰ੍ਹਾਂ ਵੀ ਕੁਝ ਹੁੰਦਾ ਕਿ ਕਈ ਲੋਕ ਲਾਈਕ ਨਹੀਂ ਕਰਦੇ ਡਿਜ਼ਾਈਨਸ?
ਕਈ ਲੋਕ ਕਈ ਨਹੀਂ ਲਾਈਕ ਕਰਦੇ, ਜੋ ਜ਼ਿਆਦਾ ਚੱਲ ਜਾਏ ਫਿਰ ਅਸੀਂ ਆਪਣੇ ਆਪ ਹੀ ਚੇਂਜ ਕਰ ਦਿੰਦੇ।
ਅੱਛਾ, ਇਸ ਤੋਂ ਇਲਾਵਾ ਤੁਸੀਂ ਟੀ-ਸ਼ਰਟਸ ਤੋਂ ਇਲਾਵਾ ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰਨ ਲਈ ਕੈਲੰਡਰਸ ਵਗੈਰਾ ਕੁਛ ਇਸ ਤਰ੍ਹਾਂ ਦੀਆਂ ਵੀ ਚੀਜ਼ਾਂ ਇਜਾਜ਼?
ਸਾਰੀ ਚੀਜ਼ਾਂ ਬਣਾਉਂਦੇ ਜੀ, ਹੁੱਡੀਆਂ ਬਣਾਉਂਦੇ ਹਾਂ ਅਸੀਂ, ਪਜਾਮੇ ਬਣਾਉਂਦੇ ਹਾਂ ਪੰਜਾਬੀ 'ਚ, ਸਟੋਲ ਬਣਾਉਂਦੇ ਹਾਂ, ਮਫਲਰ ਬਣਾਉਂਦੇ ਹਾਂ।
ਅੱਛਾ ਜੀ। ਅੱਛਾ। ਅੱਛਾ ਜੀ।
ਆਹ ਸਾਡੇ ਕੋਲ ਸਟੋਲ ਤੇ ਮਫਲਰ ਹੈਗੇ ਨੇ। ਇਹਦੇ 'ਚ ਵੀ ਪੰਜਾਬੀ ਨਾਲ ਹੀ ਸਾਰਾ ਕੁਛ ਲਿਖਿਆ ਹੋਇਆ, ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਹੀ ਕੀਤਾ ਹੋਇਆ।
ਅੱਛਾ ਜੀ। ਇਹ ਸਾਰਾ ਤੁਹਾਡੀ ਆਪਣੀ ਫੈਕਟਰੀ ਦੇ ਵਿੱਚ ਬਣਦਾ ਜੀ?
ਹਾਂਜੀ, ਸਾਰਾ ਆਪਣੀ ਫੈਕਟਰੀ ਬਣਦਾ, ਬਾਹਰੋਂ ਨਹੀਂ ਕੁਛ ਲੈਂਦੇ ਅਸੀਂ।
ਅੱਛਾ ਜੀ। ਇਹ ਸ਼ਾਲ ਅੰਦਾਜ਼ਾ ਕਿੰਨੇ ਕੁ ਦੀ ਹੋਏਗੀ ਜੀ, ਜੇ ਆਪਾਂ ਮਹਾਰਾਜਾ ਰਣਜੀਤ ਸਿੰਘ?
ਇਹ ਹਜ਼ਾਰ ਰੁਪਏ ਤੋਂ ਲੈ ਕੇ ਪੰਦਰਾਂ ਸੌ ਦੇ ਰੇਂਜ 'ਚ ਸਾਰੀ ਵੂਲਨ ਸ਼ਾਲ ਆ ਜਾਂਦੀ ਹੈ।
ਅੱਛਾ ਜੀ।
ਹਾਂਜੀ,
ਓ ਮਾਈ ਗੋਡ, ਸਿੱਧੂ ਮੂਸੇ ਵਾਲੇ ਦੀ ਦੇਖੋ ਕਿੰਨੀ, ਇਹ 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 ਕਹਿ ਕੇ ਬਣਵਾਈ ਗਈ ਹੈ ਜਾਂ ਤੁਹਾਡਾ ਆਪਣਾ ਡਿਜ਼ਾਈਨ ਸੀ?
ਇਹ ਕਹਿ ਕੇ ਵੀ ਬਣਵਾਈ ਵੀ ਜਾਂਦੀ ਹੈ ਜੀ, ਫਿਰ ਜਦੋਂ ਆਰਡਰ ਚੱਲ ਪੈਂਦਾ, ਕਿਤੇ ਸਾਰੇ ਲੋਕ ਪਸੰਦ ਕਰਨ ਲੱਗ ਪੈਂਦੇ, ਫਿਰ ਸਾਨੂੰ ਆਪ ਆਲਰੇਡੀ ਬਣਾ ਕੇ ਰੱਖਣਾ ਹੀ ਪੈਂਦਾ ਸਟਾਕ।
ਅੱਛਾ ਜੀ, ਜੇ ਇਹ ਘੱਟ ਤੋਂ ਘੱਟ ਕਿੰਨੇ ਕੁ ਪੀਸ ਜੇ ਕਿਸੇ ਨੇ ਇਕੱਠੇ ਬਣਵਾਉਣੇ ਹੁਣ ਸ਼ਾਲ ਬਣ ਸਕਦੀ ਹੈ, ਜੇ ਆਪਣਾ ਕਿਸੇ ਨੇ ਪਿਕ ਬਣਾਉਣੀ?
ਵੀਹ ਪੀਸ ਤੋਂ ਲੈ ਕੇ ਸੌ ਪੀਸ ਤੱਕ, ਹਜ਼ਾਰ ਪੀਸ ਤੱਕ, ਜਿੰਨੇ ਮਰਜ਼ੀ ਬਣਵਾਓ, ਬਣ ਜਾਂਦੇ ਆ।
ਨਹੀਂ, ਵੀਹ ਪੀਸ ਵੀ ਬਣ ਸਕਦੇ ਆ ਮੀਨਸ? ਅੱਛਾ ਅੱਛਾ, ਵੀਹ ਕੁ ਹਜ਼ਾਰ ਰੁਪਏ ਦੇ ਵਿੱਚ ਵੀ ਉਹ ਆਪਣੇ ਵੀਹ ਪੱਚੀ ਹਜ਼ਾਰ ਚ ਬਣ ਬਣਵਾ ਸਕਦਾ।
ਇੱਦਾਂ ਦੇ ਸਟਾਲ ਵੀ ਹੈਗੇ ਨੇ।
ਅੱਛਾ ਜੀ, ਧਾਰਮਿਕ ਵੀ ਤੁਸੀਂ ਲਿਖਦੇ ਹੋ ਇਹਨਾਂ ਤੇ ਸਟਾਲਸ ਤੇ, ਮੈਂ ਦੇਖਿਆ ਸੀ ਇੱਕ ਵਾਰ ਕਿਤੇ।
ਧਾਰਮਿਕ ਜਿਹੜੇ ਹੈਗੇ ਨਾ, ਧਾਰਮਿਕ ਅਸੀਂ ਔਨ ਆਰਡਰ ਹੀ ਬਣਾ ਕੇ ਦਿੰਦੇ ਹਾਂ, ਇੱਦਾਂ ਨਹੀਂ ਕੋਈ ਮਤਲਬ ਸਪੈਸੀਫਿਕ ਬਣਾ ਕੇ ਰੱਖਦੇ ਨਹੀਂ। ਧਾਰਮਿਕ ਤੁਸੀਂ ਕਿਸੇ ਨੇ ਖੰਡਾ ਬਣਵਾਉਣਾ, ਓਮ ਬਣਵਾਉਣਾ ਜਾਂ ਤੁਸੀਂ ਫੋਟੋ ਬਣਵਾਉਣੀ, ਅਸੀਂ ਉਹ ਆਰਡਰ 'ਤੇ ਬਣਾ ਕੇ ਉਹਨਾਂ ਨੂੰ ਦੇ।
ਅੱਛਾ ਜੀ। ਤੇ ਭਾਜੀ ਇੱਕ ਬੈਗ ਵੀ ਤੁਹਾਡਾ, ਇਹ ਬੈਗ ਹੁਣ ਤੁਸੀਂ ਇਹ- ਇਹਦਾ ਅ, ਇਜਾਦ ਕੀਤਾ, ਦੇਖੋ ਇਹ ਊੜਾ ਆੜਾ ਜੇ ਕੋਈ।
ਇਹ ਅਸੀਂ ਕਸਟਮਾਈਜ਼ ਕਰਾਇਆ, ਇਹਨੂੰ ਕਸਟਮਾਈਜ਼ ਕਰਕੇ ਨਾ, ਇਹ ਕਸਟਮਾਈਜ਼ ਦੀਆਂ ਚੀਜ਼ਾਂ ਨੇ, ਇਹ ਆਰਡਰ 'ਤੇ ਬਣਾ ਕੇ ਦਿੰਦੇ ਹਾਂ ਇੱਦਾਂ ਦੀ ਆਈਟਮਾਂ।
ਅੱਛਾ ਜੀ।
ਅਸੀਂ ਕਸਟਮਾਈਜ਼ ਆਰਡਰ ਲੈ ਲੈਂਦੇ ਹਾਂ।
ਦੋਸਤੋ, ਜੇ ਕੋਈ ਦੇਖੋ ਅ, ਲੜਕੀ ਬੇਟੀ ਜਿਹੜੀ ਹੈ, ਬੱਚੀ ਇਹ ਲੈ ਕੇ ਜਾ ਰਹੀ ਹੋਣੀ ਹੈ ਤੇ ਰਸਤੇ ਦੇ ਵਿੱਚ ਇਹ ਬੈਗ ਤੇ ਆਪਣੇ ਦੇਖੋ ਮਨ ਦੇ ਵਿੱਚ ਆਪਣੇ ਆਪ ਹੀ ਆਪਣੇ ਇਸ ਲਈ ਇੱਜ਼ਤ ਆ ਜਾਏਗੀ, ਆਪਣੇ ਮਨ ਦੇ ਵਿੱਚ ਰਿਸਪੈਕਟ ਹੋ ਜਾਏਗੀ ਕਿ ਊੜਾ ਆੜਾ, ਈਵਨ ਕਿ ਆਪਾਂ ਲੋਕਾਂ ਨੂੰ ਜਿਹੜੇ ਬਚਪਨ 'ਚ ਊੜਾ ਆੜਾ ਪੜ੍ਹ ਚੁੱਕੇ ਆ, ਉਹਨਾਂ ਨੂੰ ਵੀ ਭੁੱਲ ਚੁੱਕੇ ਆ, ਊੜਾ ਆੜਾ ਪ੍ਰੋਪਰ ਨਹੀਂ ਆਉਂਦਾ, ਹੈ ਨਾ?
ਉਹ ਅੰਦਰ ਨੂੰ ਲਿਆਈ।
ਤੇ ਇਸ ਕਰਕੇ ਦੇਖੋ ਇਹਨਾਂ ਦੇ ਆ ਸ਼ੁਕਰ ਦਾਤਿਆ j p punjabi, ਇਹ ਤੁਸੀਂ ਆਪਣੇ ਹੱਥ ਨਾਲ ਲਿਖਿਆ ਸ਼ੁਕਰ ਦਾਤਿਆ ਜੀ?
ਹਾਂਜੀ, ਇਹ ਹੈਂਡਮੇਡ
ਇਹ ਹੈਂਡਮੇਡ ਨੇ, ਹਾਂਜੀ।
ਹੈਂਡਮੇਡ ਕੀ ਤੁਸੀਂ ਆਪ ਲਿਖਿਆ ਹੈ ਜੀ ਇਹਨਾਂ ਨੇ?
ਨਹੀਂ ਨਹੀਂ, ਇਹ ਲਿਖਵਾਉਂਦੇ ਜੀ ਬਾਹਰ।
ਅੱਛਾ, ਬਣਵਾਉਂਦੇ ਆ, ਮਤਲਬ ਇਸ ਤਰ੍ਹਾਂ ਵੀ ਬਣਵਾ ਕੇ ਦਿੰਦੇ ਹੋ, ਇਸ ਤਰ੍ਹਾਂ ਦੀਆਂ ਜਿਹੜੀਆਂ ਪੇਂਟਿੰਗਸ ਵਗੈਰਾ ਵੀ ਹੁੰਦੀਆਂ ਕੋਈ, ਹੈ ਨਾ, ਹੈਂਡਮੇਡ ਚੀਜ਼ਾਂ।
ਦੁਪੱਟੇ ਵੀ।
ਦੁਪੱਟੇ, ਅੱਛਾ, ਇਹ ਦੁਪੱਟੇ ਮੈਮ ਮੈਮ ਦਿਖਾ ਰਿਹਾ, ਦੇਖੋ ਇਹ ਕਿੰਨਾ ਸੋਹਣਾ ਦੁਪੱਟਾ ਦੇਖੋ। ਅੱਛਾ, ਸਾਰੇ ਇਸ 'ਚ ਅਲਫਾਬੈਟ ਸਾਰੇ ਹੈ, ਟੋਟਲੀ ਕੰਪਲੀਟ ਅਲਫਾਬੈਟ ਦਿੰਦੇ ਆ ਇਹ।
ਹਾਂਜੀ।
ਆ ਇੱਕ ਹੋਰ ਚੀਜ਼ ਇਹਨਾਂ ਨੇ ਬਣਾਈ ਹੋਈ ਹੈ ਖਾਸ, ਇਹ ਦਿਖਾਣ ਲੱਗੇ ਨੇ ਤੇ ਬਹੁਤ ਸੋਹਣੀ ਚੀਜ਼ ਦਿਖਾਣ ਲੱਗੇ ਨੇ।
ਕੱਢਿਓ ਆ ਥੋੜੀ।
ਕਈ ਚੀਜ਼ਾਂ ਐਸੀਆਂ ਨੇ ਜਿਹੜੀਆਂ ਆਪਾਂ ਜ਼ਿੰਦਗੀ ਦੇ ਵਿੱਚ ਸੋਚ ਵੀ ਨਹੀਂ ਸਕਦੇ, ਉਹ ਆਈਟਮਸ ਹੈ ਇਹ। ਇਹ ਇਹਨਾਂ ਦੀ ਗੱਲ ਇੱਕ ਜੇਪੀ ਜੀ ਦੀ ਬਿਲਕੁਲ ਸਹੀ ਹੈ ਕਿ ਰੱਬ ਦੀ ਮਿਹਰ ਤੋਂ ਬਿਨਾਂ ਇਹ ਚੀਜ਼ਾਂ ਦਿਮਾਗ ਦੇ ਵਿੱਚ ਵੀ ਨਹੀਂ ਆ ਸਕਦੀਆਂ, ਹਨਾ, ਤੇ ਕਿ ਮਾਈਂਡ ਦੇ ਵਿੱਚ ਕੀ ਕੀ ਹੋਊਗਾ।
ਲਿਆਓ ਖੋਲ ਦੇ।
ਇਹ ਇਹ ਕੁਛ ਨਾਯਾਬ ਆਈਟਮ ਦਿਖਾ ਰਹੇ ਨੇ ਜਿਹੜੀ ਬਹੁਤ ਹੀ ਖਜ਼ਾਨਾ ਹੀ ਹੈ। ਅੱਛਾ, ਦਿਖਾਣ ਲੱਗੇ ਨੇ ਆਪਾਂ ਨੂੰ, ਹੈਨਾ, ਤੇ ਹੋਰ ਵੀ ਜਿਹੜੀਆਂ ਆਈਟਮਸ ਨੇ ਇਹ ਦਿਖਾਣਗੇ ਆਪਾਂ ਨੂੰ।
ਹੋਰ ਕੱਢੋ ਨਾ ਉੱਧਰੋਂ।
ਆਹਾ, ਵਾਈ ਗੋਡ, ਇਹ ਆਪਣਾ ਜਿਹੜਾ ਅੱਜ ਦਾ ਦਿਨ ਸੀਗਾ ਪੂਰਾ ਹੀ ਰੱਬ ਦੇ ਲੇਖੇ ਲੱਗ ਗਿਆ। ਭਰੇ ਖਜ਼ਾਨੇ ਸਾਹਿਬ ਦੇ ਤੂੰ ਨੀਵਾਂ ਹੋ ਕੇ ਲੁੱਟ। ਉਸ ਪਰਮਾਤਮਾ ਨੇ, ਉਸ ਵਾਹਿਗੁਰੂ ਨੇ ਸਾਨੂੰ ਇੰਨਾ ਕੁਝ ਬਖਸ਼ਿਆ ਹੋਇਆ, ਸਾਨੂੰ ਨੀਵਾਂ ਹੋ ਕੇ ਹੀ ਰਹਿਣਾ ਚਾਹੀਦਾ। ਜਿਹੜੇ ਲੋਕ ਲੋਕਾਂ ਨੂੰ ਜ- ਮਿਲ ਜਾਂਦਾ ਬਹੁਤ ਕੁਝ, ਲੇਕਿਨ ਉਹ ਆਪਣੇ ਹਉਮੈ ਦੇ ਵਿੱਚ ਆ ਜਾਂਦੇ ਨੇ, ਉਹ ਬਹੁਤ ਹੀ ਖਤਰਨਾਕ ਇੱਕ ਗੱਲ ਹੁੰਦੀ ਹੈ। ਤੇ ਕਿਉਂਕਿ ਵਾਹਿਗੁਰੂ ਤਾਂ ਹਰ ਪਲ ਹਰ ਸਾਹ ਆਪਾਂ ਨੂੰ ਵੇਖ ਰਿਹਾ ਹੁੰਦਾ। ਤੇ ਆਹ ਦੇਖੋ ਕਿੰਨੇ ਕਿੰਨੇ ਸੋਹਣੇ ਡਿਜ਼ਾਈਨ, ਇਹ ਕਸਟਮਾਈਜ਼ਡ ਹੈ ਸਾਰੇ।
ਨਹੀਂ, ਇਹ ਅਸੀਂ ਆਪਣੇ ਸਟੋਰ ਦੇ ਵੇਚਣ ਵਾਸਤੇ ਨਾ ਅਲੱਗ ਚੀਜ਼ ਸ਼ੁਰੂ ਕੀਤੀ ਨਵੀਂ।
ਅੱਛਾ, ਜਿਹੜੇ ਉੱਥੇ ਤੁਹਾਡਾ ਜਲੰਧਰ ਵੀ ਸਟੋਰ, ਇੱਥੇ ਵੀ ਹੈ ਨਾ?
ਉਹਦੇ ਤੇ ਕੀ ਰਿੰਗ ਵਗੈਰਾ, ਵਾਲ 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 ਹੈਂਗਿੰਗ, ਕਾਰ ਹੈਂਗਿੰਗ, ਇੱਦਾਂ ਦੀਆਂ ਆਈਟਮਾਂ ਇਹ ਅਸੀਂ ਹੁਣ ਆਪਣੀ ਬਣਾਈ।
ਅੱਛਾ, ਆਹ ਦੇਖੋ ਜੀ ਕਿੰਨਾ ਸੋਹਣਾ, ਦੇਖੋ ਪੰਜਾਬ, ਇਹ ਦਿਮਾਗ ਦੇ ਵਿੱਚ ਕਿਸ ਤਰ੍ਹਾਂ ਆਈਡੀਆ। ਇਹ ਕਿੰਨੇ ਕੁ ਦੀ ਉਹ ਬਣਦੀ ਹੈ ਜੀ ਇਹ ਕਸਟਮਾਈਜ਼ ਜੇ ਬਣਾਉਣੀਆਂ ਹੋਣ?
ਇਹ ਕਸਟਮਾਈਜ਼ ਨਹੀਂ ਹੋ ਸਕਦੀ। ਕਸਟਮਾਈਜ਼ ਦਾ ਆਰਡਰ ਘੱਟੋ ਘੱਟ ਸੌ ਪੀਸ ਇੱਕ ਡਿਜ਼ਾਈਨ ਦਾ।
ਸੌ ਪੀਸ ਦਾ, ਤਾਂ ਫਿਰ ਸੌ ਪੀਸ ਕਿੰਨੇ ਦਾ ਕਾਸਟ ਕਰੇਗਾ ਇਹ?
ਦੇਖੋ, ਜਿਹੜਾ ਇਹ ਅਸੀਂ ਰਿਟੇਲ ਦੇ ਵਿੱਚ ਇਹਨੂੰ ਹਜ਼ਾਰ ਰੁਪਏ ਦਾ ਸੇਲ ਕਰਦੇ ਹਾਂ।
ਅੱਛਾ
ਜਿਵੇਂ ਕੋਈ ਜ਼ਿਆਦਾ ਕੁਆਂਟੀਟੀ ਲਏਗਾ, ਫਿਰ ਜਿੱਦਾਂ ਦਾ ਡਿਜ਼ਾਈਨ ਹੋਊਗਾ ਉਸ ਹਿਸਾਬ ਨਾਲ ਰੇਟ।
ਅੱਛਾ ਅੱਛਾ ਡਿਜ਼ਾਈਨ ਦੇ ਡਿਫਰੈਂਟ ਡਿਫਰੈਂਟ, ਮਤਲਬ ਅੱਠ ਨੌ ਸੌ ਰੁਪਏ ਤੋਂ ਲੈ ਕੇ ਹਜ਼ਾਰ ਰੁਪਏ ਤੱਕ ਇਹ ਕਾਸਟ ਕਰੇਗਾ, ਹੈ ਨਾ ਜੀ?
ਹਾਂ ਜੀ ਹਾਂ ਹਾਂ ਜੀ।
ਹੋਰ ਕੀ ਆਈਟਮਸ ਹੈ ਆਪਣੇ ਕੋਲ ਜਿਹੜੇ ਕੀ ਰਿੰਗਸ ਵੀ ਬਣਾਉਂਦੇ ਆ?
ਨਹੀਂ, ਕੀ ਰਿੰਗਸ ਹੁਣ ਇਸ ਟਾਈਮ ਬਣਾਉਂਦੇ ਆ, ਪਰ ਇਸ ਟਾਈਮ ਇੱਥੇ ਨਹੀਂ ਹੈਗੇ ਸਾਡੇ ਕੋਲ।
ਹਾਂ, ਬਣਾਉਂਦੇ ਆ ਮਤਲਬ। ਹਾਂ, ਨਹੀਂ, ਆਈਟਮਸ ਤੁਸੀਂ ਜਿਹੜੀਆਂ ਨਹੀਂ ਵੀ ਆ ਉਹ ਵੈਸੇ ਵੀ ਦੱਸ। ਆਹ ਦੇਖੋ, ਬੜੀ ਸੋਹਣੀ ਚੀਜ਼ ਇਹਨਾਂ ਨੇ ਵਾਲ ਹੈਂਗਿੰਗ ਬਣਾਇਆ ਹੋਇਆ। ਇਹ ਇਹਦੇ ਵਿੱਚ ਕੀ ਕੀਜ਼ ਕੀਜ਼ ਲਈ ਹੁੰਦਾ ਮੈਮ ਇਹ?
ਨਹੀਂ ਨਹੀਂ, ਇਹ ਵਾਲ ਹੈਂਗਿੰਗ ਹੈ।
ਇਹ ਸਿਰਫ ਵਾਲ ਹੈਂਗਿੰਗ ਵੈਸੀ ਹੈ, ਹਨਾ?
ਹਾਂ,
ਤੇ ਆਹ ਦੇਖੋ, ਆਹ ਦੇਖੋ ਜੀ, ਇਹਨਾਂ ਦਾ ਕੀ ਰਿੰਗ j p Punjabi ਦਾ ਤਾਂ ਊੜਾ ਆੜਾ ਸਾਰਾ ਹੀ ਲਿਖਿਆ ਹੋਇਆ ਇੱਥੇ। ਤੇ ਇਹ ਕਈ ਚੀਜ਼ਾਂ ਐਸੀਆਂ ਨੇ ਜਿਹੜੀਆਂ ਸ਼ਾਪ ਤੇ ਅਵੇਲੇਬਲ ਨਹੀਂ। ਇਹਨਾਂ ਦੇ ਦੇਖੋ ਜਿਹੜੇ ਹੈਂਡ ਬੈਗਸ ਨੇ ਸਾਰੇ, ਉਹ ਇਹ ਵਾਲੇ ਆ, ਊੜਾ ਆੜਾ ਸਾਰਾ ਲਿਖਿਆ ਹੋਇਆ ਹੈ ਨਾ।
ਇੰਸਟਾਗ੍ਰਾਮ ਦੇ ਪੇਜ ਤੇ ਅਵੇਲੇਬਲ ਆ।
ਤੇ ਬਹੁਤ ਹੀ j p Punjabi ਜੀ, ਆਪਾਂ ਇੱਕ ਤਾਂ ਆਪਣਾ ਐਡਰੈਸ ਵਗੈਰਾ ਪ੍ਰੋਪਰ ਦੱਸੀਏ ਤੇ ਇੱਕ ਇੰਸਟਾਗ੍ਰਾਮ ਪੇਜ, ਫੇਸਬੁੱਕ ਸਾਰਾ ਦੱਸੀਏ ਲੋਕਾਂ ਨੂੰ।
ਇੱਕ ਤਾਂ ਸਾਡੇ ਲੁਧਿਆਣੇ ਜਿਹੜੀ ਮੇਨ ਸ਼ਾਪ ਹੈ, ਜਿੱਥੋਂ ਅਸੀਂ ਹੋਲਸੇਲ ਦਾ ਕੰਮ ਡੀਲ ਕਰਦੇ ਹਾਂ, ਫਰੈਂਚਾਈਜ਼ ਡੀਲ ਕਰਦੇ ਹਾਂ, ਕੋਈ ਵੀ ਕਸਟਮਰ ਆਰਡਰ ਕਰਦਾ, ਆਰਡਰ ਵਾਸਤੇ ਅਸੀਂ ਇੱਥੇ ਡੀਲ ਕਰਦੇ ਹਾਂ।
ਜੀ ਜੀ ਜੀ
ਇਹ ਸਾਡਾ ਕੈਲੀਬਰ ਪਲਾਜ਼ਾ ਇੱਕ ਸੌ ਚੌਦਾਂ ਡੀ, ਫੋਰਥ ਫਲੋਰ, ਏਸੀ ਮਾਰਕੀਟ, ਲੁਧਿਆਣਾ।
ਜੀ ਜੀ
ਇੱਕ ਮੇਰਾ ਸਟੋਰ ਜਿਹੜਾ ਹੈਗਾ ਉਹ j p Punjabi ਦੇ ਨਾਮ ਤੇ ਸੱਠ ਸੱਤ ਏ ਈਸਟਵੁੱਡ ਵਿਲੇਜ, ਜਲੰਧਰ ਹਵੇਲੀ ਦੇ ਨਾਲ ਹੈਗਾ।
ਠੀਕ ਹੈ ਜੀ। ਤੇ ਤੁਸੀਂ ਆਪਣਾ ਫੋਨ ਨੰਬਰ ਵੀ ਬੋਲ ਦਿਓ ਇੱਥੇ।
ਤੇ ਬਾਕੀ ਇੰਸਟਾਗ੍ਰਾਮ ਇੰਸਟਾਗ੍ਰਾਮ ਦਾ ਪੇਜ ਜਿਹੜਾ ਹੈਗਾ ਸਾਡਾ j p punjabi t shirt ਤੇ ਹੈ, ਫੇਸਬੁੱਕ ਦਾ ਪੇਜ ਵੀ j p punjabi t shirt ਤੇ ਹੈ।
ਟੀ-ਸ਼ਰਟ ਤੇ।
ਜਿਹੜਾ ਆਪਣਾ ਅਠਾਨਵੇਂ ਸੱਤ ਸੌ ਛਿਆਸੀ ਜ਼ੀਰੋ ਜ਼ੀਰੋ ਇੱਕ ਸੌ ਛੱਬੀ ਨੰਬਰ ਹੈ, ਉਹਦੇ ਤੇ ਸਾਡੀ ਕੈਟਲੌਗ ਹੈ ਵਿਦ ਰੇਟ ਹੈ, ਜਿਹੜੀ ਮਰਜ਼ੀ ਕੰਟਰੀ, ਜਿਹੜਾ ਮਰਜ਼ੀ ਬੰਦਾ ਉਹਨੂੰ ਵਾਚ ਕਰ ਸਕਦਾ।
ਜੀ। ਅੱਛਾ, ਉਹ ਕੈਟਾਲੋਗ
ਆ ਕੈਟ ਆਊਟ ਡਾਊਨਲੋਡ ਹੈ ਆਟੋ, ਉਹ ਤੁਸੀਂ ਆਪਣਾ ਮੈਸੇਜ ਕਰੋਗੇ WhatsApp ਤੇ, ਕੈਟਲੌਗ ਡਾਊਨਲੋਡ ਹੋ ਜਾਏਗੀ।
ਡਾਇਰੈਕਟਲੀ ਸੈਂਡ ਹੋ ਜਾਂਦਾ ਹੈ? ਹਾਂ, ਆਟੋਮੈਟਿਕਲੀ ਸੈਂਡ ਹੋ ਜਾਏ ਜੀ।
ਹਾਂਜੀ, ਆਟੋਮੈਟਿਕ ਡਾਊਨਲੋਡ। ਤੇ ਅਠਾਨਵੇਂ ਸੱਤ ਸੌ ਇੱਕੀ ਜ਼ੀਰੋ ਜ਼ੀਰੋ ਇੱਕ ਸੌ ਛੱਬੀ ਮੇਰਾ ਆਪਣਾ ਪਰਸਨਲ ਨੰਬਰ ਹੈ, ਜਿਹਦੇ ਤੁਸੀਂ ਕਸਟਮਾਈਜ਼ ਵੀ ਕਰਾ ਸਕਦੇ ਹੋ, ਹੋਲਸੇਲ ਆਰਡਰ ਵੀ ਕਰ ਸਕਦੇ ਹੋ, ਸਾਰਾ ਕੁਛ ਆਪਣਾ।
ਆਈਟਮਸ ਆਪਣੇ ਕੋਲ ਜਿਹੜੀਆਂ ਇੱਥੇ ਨਹੀਂ ਅਵੇਲੇਬਲ, ਉਹ ਕਿਹੜੀਆਂ ਹੋ ਸਕਦੀਆਂ ਹੋਰ ਜੇ ਕਸਟਮਾਈਜ਼ ਕਰਵਾਉਣੀਆਂ ਹੋਣ ਲੋਕਾਂ ਨੇ?
ਉਹਦੇ ਵਿੱਚ ਦੇਖੋ ਜੀ, ਇੱਕ ਤਖਤੀ ਹੈਗੀ ਆ, ਜਿਵੇਂ ਫੱਟੀ ਹੁੰਦੀ ਹੈ, ਊੜਾ ਆੜਾ ਲਿਖਿਆ।
ਫੱਟੀ, ਅੱਛਾ, ਜਿਹੜੀ ਪੁਰਾਣੇ ਜ਼ਮਾਨੇ ਲਿਖਦੇ ਸੀ ਜਿਹੜੇ।
ਹਾਂ ਹਾਂ, ਇੱਕ ਓਲਡ ਪੰਜਾਬ ਹੈਗਾ। ਕੁਛ ਆਈਟਮਾਂ ਸਾਡੇ ਕੋਲ ਇੰਸਟਾਗ੍ਰਾਮ ਪੇਜ ਤੇ ਸਾਰੀਆਂ ਪਈਆਂ ਹੋਈਆਂ ਸਾਡੀਆਂ ਆਈਟਮਾਂ, ਕੈਟਲੌਗ ਤੇ ਵੀ ਸਾਡੀਆਂ ਆਈਟਮਾਂ ਸਾਰੀਆਂ ਹੈਗੀਆਂ ਨੇ।
ਅੱਛਾ ਜੀ।
ਇੱਥੇ ਜਗ੍ਹਾ ਕੁ ਸਪੇਸ ਘੱਟ ਕਰਕੇ ਅਸੀਂ
ਜੇ ਤੁਹਾਨੂੰ ਲੋਕ ਦੱਸਣ ਵੀ ਇਹ ਚੀਜ਼ ਬਣਾਓ ਪੰਜਾਬੀ ਨੂੰ ਪ੍ਰਮੋਟ ਕਰਨ ਲਈ ਸਾਡੇ ਲਈ, ਉਹ ਵੀ ਆਪਾਂ ਨਵੀਂ ਆਈਟਮ ਵੀ ਕੋਈ ਐਡ ਕਰ ਸਕਦੇ ਆ ਨਾ।
ਉਹ ਬਣਾ ਦਾਂ ਬਣਾ ਦਾਂਗੇ, ਜੋ ਮਰਜ਼ੀ ਬਣਵਾ ਲਓ।
ਹਾਂ, ਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਪੰਜਾਬੀ ਮਾਂ ਬੋਲੀ ਲਈ? ਕੀ ਤੁਹਾਡਾ ਮੈਸੇਜ ਹੈ ਲੋਕਾਂ ਲਈ?
ਸਾਰੇ ਪੰਜਾਬੀ ਭਰਾਵਾਂ ਨੂੰ ਬੇਨਤੀ ਹੈ ਕਿ ਬੱਚਿਆਂ ਨੂੰ ਪੰਜਾਬੀ ਪੜ੍ਹਾਓ, ਸ਼ੁਰੂ ਤੋਂ ਹੀ ਘਰ 'ਚ ਵੀ ਪੰਜਾਬੀ ਬੋਲੋ, ਸਕੂਲ 'ਚ ਵੀ ਪੰਜਾਬੀ ਬੋਲਣ ਦੀ ਆਦਤ ਪਾਓ।
ਜੀ ਜੀ। ਵਾਹ।
ਕਿਸੇ ਤੋਂ ਡਰੋ ਨਾ। ਮੰਨ ਲਓ ਕਿਸੇ ਆਪਾਂ ਕਿਸੇ ਰੈਸਟੋਰੈਂਟ 'ਤੇ ਜਾਂਦੇ ਹਾਂ, ਉਹ ਸਾਰੇ ਜੇ ਇੰਗਲਿਸ਼ ਕੋਈ ਗੱਲ ਕਰਦਾ, ਹਿੰਦੀ ਗੱਲ ਕਰਨ ਨੂੰ ਕੋਈ, ਮੈਨੂੰ ਹਿੰਦੀ ਪੰਜਾਬੀ ਨਹੀਂ ਆਉਂਦੀ, ਮੈਨੂੰ ਇੰਗ- ਪੰਜਾਬੀ 'ਚ ਹੀ ਗੱਲ ਕਰੋ।
ਹੂੰ। ਇੰਗਲਿਸ਼ ਤੇ ਹਿੰਦੀ ਨਹੀਂ ਆਉਂਦੀ, ਪੰਜਾਬੀ 'ਚ ਬੋਲੋ।
ਇੰਗਲਿਸ਼ ਨਹੀਂ ਆਉਂਦੀ, ਹਿੰਦੀ ਨਹੀਂ ਆਉਂਦੀ, ਮੈਨੂੰ ਪੰਜਾਬੀ 'ਚ ਹੀ ਗੱਲ ਕਰੋ।
ਜੀ ਜੀ।
ਅਗਲੇ ਨੇ ਆਪਣੇ ਆਪ ਕਰਨੇ ਪੈਣੇ ਆ। ਆਪਾਂ ਕਿਸੇ ਰੈਸਟੋਰੈਂਟ 'ਤੇ ਜਾਈਏ, ਮੰਨ ਲਓ ਅਸੀਂ ਕੇ ਐਫ ਸੀ ਜਾਂਦੇ ਹਾਂ ਜਾਂ ਮੈਕਡੋਨਲਡ ਜਾਂਦੇ ਹਾਂ, ਉੱਥੇ ਇੰਗਲਿਸ਼ 'ਚ ਗੱਲ ਕਰਦੇ ਆ।
ਹਾਂ ਜੀ।
ਤੁਸੀਂ ਕੋਈ ਸਾਨੂੰ ਇੰਗਲਿਸ਼ ਆਉਂਦੀ ਨਹੀਂ, ਪੰਜਾਬੀ 'ਚ ਗੱਲ ਕਰੋ।
ਦੇਖੋ, ਇਸ ਲਈ ਆਪਾਂ ਇੱਕ ਦੇਣਦਾਰ ਆ, ਪੂਰਾ ਪੰਜਾਬ ਪੰਜਾਬੀਅਤ ਦੇਣਦਾਰ ਹੈ ਦਲਜੀਤ ਦੀ। ਦਲਜੀਤ ਸ਼ਰੇਆਮ ਕਹਿੰਦਾ ਹੈ ਕਿ ਮੈਨੂੰ ਪ- ਮੈਂ ਇੰਗਲਿਸ਼ ਹੈ। ਮੈਮ, ਤੁਸੀਂ ਇਹਦੇ ਬਾਰੇ ਤੁਹਾਨੂੰ ਪਤਾ ਹੈ? ਦਲਜੀਤ ਸ਼ਰੇਆਮ ਕਹਿ ਦਿੰਦਾ ਹੈ ਤੇ ਵਰਡ ਵੀ ਉਹ ਯੂਜ਼ ਕਰਦਾ ਜੋ- ਜਿਹੜੇ ਬਿਲਕੁਲ ਦੇਸੀ ਹੁੰਦੇ ਨੇ, ਕੱਟੜ ਵਰਡ ਹੈ ਨਾ। ਇਹ ਤੁਹਾਡੇ ਲੁਧਿਆਣੇ ਸ਼ਹਿਰ ਦਾ ਮਾਣ ਹੈ, ਸਭ ਤੋਂ ਵੱਡੀ ਗੱਲ ਇੱਥੇ ਹੀ ਵਧਿਆ ਫੁੱਲਿਆ ਹੈ ਨਾ ਸਾਰਾ, ਇੱਥੇ ਹੀ ਉਹਦਾ ਟਾਈਮ ਲੰਘਿਆ।
ਦੇਖੋ, ਇਹ ਤਾਂ ਆਪ- ਆਪਣੇ ਵਿੱਚ ਹੀ ਕਮੀਆਂ ਹੈਗੀਆਂ ਨੇ, ਤਾਂ ਹੀ ਇਹ ਪੰਜਾਬੀ ਮਾਂ ਬੋਲੀ ਪਿੱਛੇ ਹੋ ਰਹੀ ਹੈ। ਜੇ ਆਪਣੀ ਕਮੀਆਂ ਦੂਰ ਕਰ ਲੋਗੇ ਤੇ ਬੱਚਿਆਂ ਨੂੰ ਸ਼ੁਰੂ ਤੋਂ ਸਿਖਾ ਦਿਓ, ਕਿਹੜਾ ਭੁੱਲੇਗਾ ਫਿਰ ਦੱਸੋ।
ਜੀ ਦੋਸਤੋ, ਇਸੀ ਆਸ ਦੇ ਨਾਲ, ਇਸੀ ਅਰਦਾਸ ਦੇ ਨਾਲ ਅਸੀਂ ਤੁਹਾਨੂੰ ਅਲਵਿਦਾ ਕਹਿੰਦੇ ਹਾਂ ਕਿ ਜਿਹੜੇ ਪੰਜਾਬੀ ਮਾਂ ਬੋਲੀ ਦੇ ਜਿਹੜੇ ਆਪਾਂ ਬੀਜ ਉਗਾਏ ਸੀਗੇ, ਉਹ ਕਿਤੇ ਧਰਤੀ ਦੇ ਵਿੱਚ ਹੀ ਨਾ ਰਹਿ ਜਾਣ, ਉਹਨਾਂ ਦੇ ਦਰਖਤ ਬਣਨ ਤੇ ਪੰਜਾਬੀ ਮਾਂ ਬੋਲੀ ਪੂਰੀ ਦੁਨੀਆ ਦੇ ਵਿੱਚ ਰਾਜ ਕਰੇ। ਆਪਾਂ ਇਹੀ ਚਾਹੁੰਦੇ ਹਾਂ, ਪੰਜਾਬੀਅਤ ਰਾਜ ਕਰੇ ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਸਿੱਖ ਧਰਮ ਹੈ, ਇਹਦਾ ਪ੍ਰਸਾਰ ਤੇ ਪਚਾ- ਪ੍ਰਚਾਰ ਦੁਨੀਆ ਦੇ ਵਿੱਚ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।